ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਕਰਾਂਗੇ ਜੀ ਆਪਾਂ ਪੜ੍ਹਨ ਕੌਸ਼ਲ। ਸੋ ਆਪਾਂ ਜਿਹੜੇ ਪਹਿਲਾਂ ਦੇ ਕੌਸ਼ਲ ਕਰ ਚੁੱਕੇ ਹਾਂ, ਹੁਣ ਆਪਾਂ ਇਹ ਪੜ੍ਹਨ ਕੌਸ਼ਲ ਕਰਾਂਗੇ ਤੁਹਾਡੇ ਸਾਹਮਣੇ। ਇਸ ਤੋਂ ਭਾਵ ਕੀ ਹੈ? ਲਿਪੀਬੱਧ ਅੱਖਰਾਂ ਦੇ ਜ਼ਬਾਨੀ ਪ੍ਰਗਟਾਅ ਨੂੰ ਕੀ ਕਿਹਾ ਜਾਂਦਾ ਹੈ? ਪੜ੍ਹਨ ਕੌਸ਼ਲ ਕਿਹਾ ਜਾਂਦਾ ਹੈ। ਲਿਪੀਬੱਧ ਵਿਚਾਰਾਂ ਨੂੰ, ਮੇਨ ਪੁਆਇੰਟ ਆਹੀ ਹੈ, ਵਿਚਾਰਾਂ ਦੇ ਪ੍ਰਗਟਾਅ ਨੂੰ ਆਪਾਂ ਪੜ੍ਹਨ ਕੌਸ਼ਲ ਕਹਿੰਦੇ ਹਾਂ। ਲਿਪੀਬੱਧ ਅੱਖਰਾਂ ਦਾ ਉਦੋਂ ਤੱਕ ਕੋਈ ਮਹੱਤਵ ਨਹੀਂ ਹੁੰਦਾ ਜਦ ਕਿ ਉਹ ਵਿਚਾਰ ਦਾ ਪ੍ਰਗਟਾਅ ਨਹੀਂ ਕਰਦੇ, ਕਿਉਂਕਿ ਸੁਣਨਾ ਤੋਂ ਭਾਵ ਸੁਣ ਕੇ ਸਮਝਣਾ ਤੋਂ ਹੈ। ਦੇਖੋ, ਕੋਈ ਸੁਣਦੇ ਆਪਾਂ ਕੋਈ ਗੱਲ, ਸੁਣਨ ਤੋਂ ਭਾਵ ਕੀ? ਸਮਝਣਾ ਵੀ ਹੁੰਦਾ ਨਾ। ਸੋ ਦੇਖੋ, ਸੁਣਨ ਤਾਂ ਸੁਣ ਕੇ ਸਮਝਣਾ, ਇਸ ਨੂੰ ਆਪਾਂ ਕਹਿੰਦੇ ਹਾਂ, ਠੀਕ ਹੈ। ਇਸ ਤਰ੍ਹਾਂ ਪੜ੍ਹਨ ਤੋਂ ਭਾਵ ਕੀ ਹੈ? ਸਿਰਫ ਪੜ੍ਹਨਾ ਹੀ ਨਹੀਂ, ਬਲਕਿ ਉਸ ਨੂੰ ਅਰਥਾਂ ਨੂੰ ਗ੍ਰਹਿਣ ਵੀ ਕਰਨਾ ਹੁੰਦਾ ਹੈ, ਠੀਕ ਹੈ। ਵਾਚਨ, ਵਾਚਨ ਤੋਂ ਕੀ ਭਾਵ ਹੈ? ਵਾਚਨ ਆਪਾਂ ਪੜ੍ਹਨ ਹੀ ਬੋਲਦੇ ਹਾਂ। ਪੜ੍ਹਨ ਵਿੱਚ ਕੀ ਹੈ? ਲਿਪੀ ਨੂੰ ਪੜ੍ਹਨਾ ਅਤੇ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਪੜ੍ਹ ਕੇ ਉਸਦੇ ਅਰਥਾਂ ਨੂੰ ਸਮਝਣਾ, ਗ੍ਰਹਿਣ ਕਰਨਾ ਔਰ ਅਰਥਾਂ ਨੂੰ ਗ੍ਰਹਿਣ ਕਰਨਾ ਹੈ, ਓਨਾ ਹੀ ਜ਼ਰੂਰੀ ਹੈ। ਇੱਕ ਕੇ ਵਿਦਵਾਨ ਕਹਿੰਦਾ ਹੈ, ਗੈਂਗ ਦੇ ਅਨੁਸਾਰ ਕਹਿੰਦਾ ਹੈ, ਸ਼ਬਦਾਂ ਦਾ ਠੀਕ ਉਚਾਰਨ ਹੀ ਯੋਗਤਾ ਵਾਚਨ ਦੀਆਂ ਹਨ, ਠੀਕ ਹੈ। ਵਾਚਨ ਕੌਸ਼ਲ ਤੁਹਾਨੂੰ ਇੰਨਾ ਸਮਝਾ ਚੁੱਕੇ ਹਾਂ, ਹੁਣ ਆਪਾਂ ਅੱਗੋਂ ਸਮਝਦੇ ਹਾਂ ਜੀ। ਦੇਖੋ, ਇਸ ਕੀ ਹੈ? ਇਸ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਵਿੱਚੋਂ ਸਿਰਫ ਇੱਕ ਹੈ। ਕੀ ਹੈ? ਪੜ੍ਹਨ ਕੌਸ਼ਲ, ਠੀਕ ਹੈ। ਇਸ ਤਰ੍ਹਾਂ ਵਾਚਨ, ਵਾਚਨ ਵੀ ਆਪਾਂ ਇਹਨੂੰ ਕਹਿੰਦੇ ਹਾਂ। ਜ਼ਿਆਦਾਤਰ ਕੁਐਸਚਨ ਬੱਚੇ ਨਾ ਵਾਚਨ ਨੂੰ ਐ ਸਪੀਕਿੰਗ ਲੈ ਜਾਂਦੇ ਆ, ਬਟ ਸਪੀਕਿੰਗ ਨਹੀਂ ਹੁੰਦਾ, ਇਹ ਪੜ੍ਹਨਾ ਹੁੰਦਾ ਵਾ, ਠੀਕ ਹੈ। ਪੜ੍ਹਨਾ ਤੋਂ ਭਾਵ ਕੀ ਹੈ? ਭਾਵ ਹੈ ਪੜ੍ਹਨਾ, ਪੜ੍ਹ ਕੇ ਸਮਝਣਾ। ਇਕੱਲਾ ਪੜ੍ਹੀ ਜਾਣਾ ਉਹ ਹੀ ਨਹੀਂ ਮਤਲਬ ਹੁੰਦਾ, ਉਸ ਚੀਜ਼ ਨੂੰ ਪੜ੍ਹ ਕੇ ਉਹਨੂੰ ਸਮਝਣਾ, ਅੰਡਰਸਟੈਂਡ ਕਰਨਾ ਵੀ ਬਹੁਤ ਮਾਇਨੇ ਰੱਖਦਾ, ਠੀਕ ਹੈ। ਪਰਿਭਾਸ਼ਾ ਕੀ ਹੈ? ਕੈਥਰੀਨ ਦੀ ਭਾਸ਼ਾ ਹੈ, ਠੀਕ ਹੈ। ਕੈਥਰੀਨ ਕਹਿੰਦਾ ਹੈ ਕਿ ਵਾਚਨ ਉਹ ਜਟਿਲ ਪ੍ਰਕਿਰਿਆ ਹੈ ਜਿਸ ਵਿੱਚ ਦੇਖਣ, ਸੁਣਨ ਅਤੇ ਸੰਚਾਰ ਸਰਕਟਾਂ, ਜਿਹਨੂੰ ਬੋਲ ਸਰਕਟਾਂ ਦਾ ਦਿਮਾਗ ਦੇ ਸਿੱਖਣ ਕੇਂਦਰ ਨਾਲ ਸੰਬੰਧ ਨਿਹਿਤ ਹੈ। ਇਹ ਬੋਲਦੇ ਆ, ਠੀਕ, ਇਹੀ ਬੋਲਦੇ ਸੀ, ਕੈਥਰੀਨ ਬੋਲਦੇ ਸੀਗੇ। ਸੋ ਅਕੋਰਡਿੰਗ ਟੂ ਮਾਇਲ ਅਨੁਸਾਰ ਵਾਚਨ ਅਤੇ ਲਿਖਤ ਦੀ ਤੁਲਨਾ ਕਰਦਾ ਹੋਇਆ ਲਿਖਦਾ ਹੈ ਕਿ ਲਿਖਣ ਵਿੱਚ ਮੌਖਿਕ ਭਾਸ਼ਾ ਨੂੰ ਸਥਾਈ ਰੂਪ ਵਿੱਚ ਦਿੱਤਾ ਜਾਂਦਾ ਹੈ, ਜਦੋਂ ਕਿ ਵਾਚਨ ਇਸ ਤੋਂ ਉਲਟ ਹੈ। ਦੇਖੋ, ਆਪਾਂ ਕੀ ਹੈ, ਜਿਹੜਾ ਚੀਜ਼ ਹੈ ਨਾ, ਉਹਨੂੰ ਉਲਟ ਰੂਪ ਦੇ ਲਿਖਣ ਨੂੰ ਹਰੇਕ ਉਹਦਾ ਉਲਟ ਰੂਪ ਹੁੰਦਾ ਹੈ ਔਰ ਜਿਹੜਾ ਪੜ੍ਹਨ ਦਾ ਉਹ ਵੀ ਅਲੱਗ-ਅਲੱਗ ਰੂਪ ਹੁੰਦੇ ਹਨ, ਠੀਕ ਹੈ। ਸੋ ਆਪਾਂ ਦੇਖੋ, ਇਸ ਪ੍ਰਕਾਰ ਅਸੀਂ ਇਹ ਕਹਿ ਸਕਦੇ ਹਾਂ ਕਿ ਵਾਚਨ ਪੜ੍ਹਨ ਇੱਕ ਐਸੀ ਪ੍ਰਕਿਰਿਆ ਹੈ ਜਿਸ ਵਿੱਚ ਪ੍ਰਤੀਕ, ਧੁਨੀ ਅਤੇ ਅਰਥ ਨਾਲ ਨਾਲ ਚੱਲਦੇ ਹਨ। ਕੀ ਕਰਦੇ ਹਨ? ਧੁਨੀ ਅਤੇ ਅਰਥ ਕੀ ਚੱਲਦੇ ਹਨ? ਨਾਲ ਨਾਲ ਚੱਲਦੇ ਹਨ। ਠੀਕ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਲਈ ਪੜ੍ਹਨਾ। ਜੇਕਰ ਆਪਾਂ ਨੂੰ ਪੜ੍ਹਨਾ ਆਊਗਾ ਤਦ ਹੀ ਆਪਾਂ ਲਿਖ ਪਾਉਂਗੇ ਨਾ ਸਹੀ ਤਰੀਕੇ ਨਾਲ। ਕੋਈ ਆਪਾਂ ਡਿਕਟੇਸ਼ਨ ਲਿਖਾਊਗਾ ਤਾਂ ਆਪਾਂ ਸਹੀ ਤਰੀਕੇ ਨਾਲ ਲਿਖ ਵੀ ਪਾਵਾਂਗੇ, ਹੈ ਨਾ? ਸੋ ਨੈਕਸਟ ਕੀ ਆਊਗਾ ਜੀ? ਅਕੋਰਡਿੰਗ ਟੂ ਗੈਂਗ ਦੇ ਅਨੁਸਾਰ ਕਹਿੰਦੇ ਹਨ, ਸ਼ਬਦ ਦਾ ਠੀਕ ਠਾਕ ਉਚਾਰਨ ਕਰ ਸਕਣ ਯੋਗਤਾ ਵਾਚਨ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾ ਵਿੱਚੋਂ ਇੱਕ ਹੈ। ਠੀਕ ਹੈ, ਪਹਿਲਾਂ ਵੀ ਆਪਾਂ ਕਰ ਚੁੱਕੇ ਸੀ, ਹੁਣ ਵੀ ਪੜ੍ਹ ਰਹੇ ਹਾਂ। ਵਾਚਨ ਤੋਂ ਹੀ ਇਹੀ ਭਾਵ ਹੈ ਜਿਹੜਾ ਪੜ੍ਹ ਕੇ ਸਮਝਣਾ, ਉਸ ਚੀਜ਼ ਨੂੰ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ, ਇਹ ਚੀਜ਼ ਹੁੰਦਾ ਹੈ। ਹੁਣ ਆਪਾਂ ਕਰਾਂਗੇ ਕੰਪੋਨੈਂਟਸ ਜਿਹੜੇ ਪੜ੍ਹਨ ਦੇ ਕਿਹੜੇ ਕਿਹੜੇ ਹਨ। ਇਹ ਪੇਪਰ 'ਚ ਪੁੱਛੇ ਗਏ ਆ, ਲਾਈਨ ਵਾਈਜ਼ ਹੀ ਪੁੱਛੇ ਗਏ ਆ। ਸਰੀਰਕ ਤੱਤ ਹੋ ਗਏ, ਬੁੱਧੀ ਪੱਧਰ ਹੋ ਗਏ, ਘਰ ਦਾ ਵਾਤਾਵਰਨ ਹੋ ਗਿਆ, ਆਲਾ ਦੁਆਲਾ ਹੋ ਗਿਆ, ਪੜ੍ਹਨ ਰੁਚੀਆਂ ਹੋ ਗਈਆਂ। ਠੀਕ ਹੈ, ਕਹਿੰਦੇ ਹਨ ਪੜ੍ਹਨਾ ਉਦੋਂ ਤੱਕ ਸਿਖਾਇਆ ਜਾਵੇ। ਇਹ ਕਹਿੰਦੇ ਪੜ੍ਹਨਾ ਕਦੋਂ ਤੱਕ ਸਿਖਾਇਆ ਜਾਵੇ? ਹੁਣ ਕੀ ਅਕੋਰਡਿੰਗ ਜੌਨ ਡੇਵੀ ਕਹਿੰਦੇ ਹਨ, ਪੜ੍ਹਨਾ ਸਿਖਾਉਣਾ 8 ਸਾਲ ਦੀ ਉਮਰ ਤੋਂ ਸ਼ੁਰੂ ਹੁੰਦਾ ਹੈ। ਦੇਖੋ, ਹਰੇਕ ਮਨੋਵਿਗਿਆਨੀ ਦੇ ਅਲੱਗ-ਅਲੱਗ ਵਿਚਾਰ ਸੀਗੇ, ਬਟ ਜਿਹੜੀ ਬੇਸਿਕ ਐਜੂਕੇਸ਼ਨ ਕਹਿੰਦੀ ਹੈ, ਬੱਚੇ ਨੂੰ 6 ਸਾਲ ਦੀ ਉਮਰ ਤੋਂ ਹੀ ਆਪਣੇ ਸਕੂਲ ਆਉਣਾ ਚਾਹੀਦਾ ਤਾਂ ਜੋ ਬੱਚਾ ਅੱਛੇ ਤਰੀਕੇ ਨਾਲ ਸਮਝ ਜਾਏ ਔਰ ਉਹਨੂੰ ਗਿਆਨ ਛੇਤੀ ਹੋ ਜੇ। ਔਰ ਅਦਰ ਜਿਹੜੇ ਹੋਰ ਵਿਦਵਾਨ ਕੀ ਕਹਿੰਦੇ ਹਨ, ਅਸਲ ਵਿੱਚ ਬੱਚਿਆਂ ਨੂੰ ਪੜ੍ਹਨਾ ਸਿਖਾਉਣਾ ਬੁੱਧੀ ਫਲ ਦੇ ਅਨੁਸਾਰ ਹੋਣਾ ਚਾਹੀਦਾ। ਵੈਰੀ ਗੁੱਡ, ਬਹੁਤ ਵਧੀਆ ਐਗਜ਼ਾਮਪਲ ਜਿਹੜੀ ਇਹਦਾ ਡੈਫੀਨੇਸ਼ਨ ਹੈਗੀ ਹੈ। ਉਹ ਕਹਿੰਦੇ ਨੇ ਬੱਚੇ ਦਾ ਮੈਂਟਲ ਲੈਵਲ ਜਿੰਨਾ ਕੁ ਹੈਗਾ ਨਾ, ਉਸ ਅਕੋਰਡਿੰਗ ਹੀ ਸਿਖਾਇਆ ਜਾਵੇ ਤਾਂ ਜੋ ਬੱਚਾ ਜਿਹੜੀ ਚੀਜ਼ ਨੂੰ ਛੇਤੀ ਤੋਂ ਛੇਤੀ ਗੱਲ ਨੂੰ ਕੈਚ ਕਰ ਪਾਏ। ਠੀਕ ਹੈ, ਸੋ ਵੈਸੇ ਬੇਸਿਕ ਜਿਹੜਾ ਹੁੰਦਾ ਹੈ, 4 ਤੋਂ 5 ਸਾਲਾਂ ਦੇ ਵਿੱਚ ਆਪਾਂ ਨੂੰ ਬੱਚੇ ਨੂੰ ਸਕੂਲ ਦੇ ਵਿੱਚ ਪਾ ਦੇਣਾ ਚਾਹੀਦਾ ਤਾਂ ਜੋ ਅੱਛੇ ਤਰੀਕੇ ਨਾਲ ਬੱਚਾ ਪੜ੍ਹ ਸਕੇ। ਸੋ thank you. ਜੇਕਰ ਤੁਹਾਨੂੰ ਇਹ ਕਲਾਸ ਅੱਛੀ ਲੱਗੀ ਹੈ, ਤੁਸੀਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ ਔਰ ਜੋ ਵੀ ਸਾਡੀਆਂ ਗਲਤੀਆਂ ਹੁੰਦੀਆਂ, ਸੋ ਤੁਸੀਂ ਉਹਨਾਂ ਨੂੰ ਦੱਸਣਾ ਹੈ ਤਾਂ ਜੋ ਅਸੀਂ ਉਹ ਗਲਤੀਆਂ ਨੂੰ ਸੁਧਾਰ ਸਕੀਏ, ਤੁਹਾਡੇ ਤੱਕ ਅੱਛੇ ਤੋਂ ਅੱਛਾ, ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਅੱਗੇ ਲਿਆ ਸਕੀਏ। ਧੰਨਵਾਦ ਜੀ।